ਕੰਪੀਟੀਸ਼ਨ ਹੋ ਰਿਹਾ ਫਿਰੋਜ਼ਪੁਰ ਵਿਖੇ, ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ, ਤੇ ਉੱਥੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਜੀ। 11 ਫਰਵਰੀ ਨੂੰ ਮੈਂ ਪਰਫਾਰਮ ਵੀ ਕਰ ਰਿਹਾ ਵਿਦ my live band, ਤੇ ਦੁਪਹਿਰੇ ਪਰਫਾਰਮੈਂਸ ਸ਼ੁਰੂ ਹੋਊਗੀ। ਸੋ ਸਾਰੇ ਜਣੇ ਪਹੁੰਚੋ, ਹੁੰਮ ਹੁਮਾ ਕੇ ਹਿੱਸਾ ਲਓ।
ਜਿਹੜਾ amrit mann ਆ ਰਿਹਾ, ਇਹਦਾ ਪਿਤਾ ਨੇ ਫਰਾਡ ਕੀਤਾ ਸਾਡੇ ਐਸੀ ਸਮਾਜ ਨਾਲ, ਫਰਾਡ ਕਰਕੇ ਫੋਰਨ ਚਲਾ ਗਿਆ। ਤਾਂ ਅਸੀਂ ਚਾਹੁੰਦੇ ਹਾਂ ਵੀ amrit mann ਇੱਥੇ ਨਾ ਪਹੁੰਚੇ। ਅਗਰ ਜੇ ਪਹੁੰਚੇਗਾ ਅਸੀਂ ਖੁੱਲ੍ਹ ਕੇ ਡਟ ਕੇ ਵਿਰੋਧ ਕਰਾਂਗੇ। ਮੈਂ ਜ਼ਿਲ੍ਹਾ ਪ੍ਰਧਾਨ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਾਸ ਤੋਂ। ਕੱਲ੍ਹ ਵੀ ਅਸੀਂ ਡੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ, ਇਹ ਜਿਹੜਾ amrit mann ਆ ਰਿਹਾ, ਇਹਦਾ ਪਿਤਾ ਨੇ ਫਰਾਡ ਕੀਤਾ ਸਾਡੇ ਐਸੀ ਸਮਾਜ ਨਾਲ, ਫਰਾਡ ਕਰਕੇ ਫੋਰਨ ਚਲਾ ਗਿਆ। ਤਾਂ ਅਸੀਂ ਚਾਹੁੰਦੇ ਹਾਂ ਵੀ amrit mann ਇੱਥੇ ਨਾ ਪਹੁੰਚੇ। ਅਗਰ ਜੇ ਪਹੁੰਚੇਗਾ ਅਸੀਂ ਖੁੱਲ੍ਹ ਕੇ ਡਟ ਕੇ ਵਿਰੋਧ ਕਰਾਂਗੇ। ਤੇ ਮਤਲਬ ਕਿ ਜਿੰਨਾ ਵੀ ਸਾਡੀਆਂ ਟੀਮਾਂ ਬੈਠੀਆਂ ਹੋਈਆਂ ਨੇ, ਅਸੀਂ ਇਹ ਫਿਰ ਵੀ ਮੀਟਿੰਗ ਹੋ ਰਹੀ ਹੈ ਵੀ ਅਸੀਂ ਸੜਕਾਂ 'ਤੇ ਜਾਂ ਕਾਲੀਆਂ ਝੰਡੀਆਂ ਨਾਲ ਸਵਾਗਤ ਕਰਨਾ ਇਹਦਾ, ਜਾਂ ਅਸੀਂ ਮਤਲਬ ਕਿ ਸੜਕਾਂ ਨੂੰ ਜਾਮ ਕਰਾਂਗੇ। ਅਸੀਂ ਡੀਸੀ ਸਾਹਿਬ ਅੱਗੇ ਬੇਨਤੀ ਕਰਨੇ ਹਾਂ ਵੀ ਇਹ ਮਤਲਬ ਕਿ ਜਿਹੜਾ amrit mann ਇੱਥੇ ਨਾ ਬੁਲਾਇਆ ਜਾਵੇ, ਕਿਉਂਕਿ ਬਸੰਤ ਪੰਚਮੀ ਦੇ ਵਿੱਚ ਕੋਈ ਹੋਰ ਵੀ ਸਿੰਗਰ ਆ ਸਕਦਾ, ਜ਼ਰੂਰੀ ਨਹੀਂ ਵੀ amrit mann ਹੀ ਪੰਜਾਬ ਦਾ ਸਿੰਗਰ ਹੈ।
ਵਿਰੋਧ ਕਿਉਂ ਕੀਤਾ ਜਾ ਰਿਹਾ?
ਵਿਰੋਧ ਇਸੇ ਕਰਕੇ ਕੀਤਾ ਜਾ ਰਿਹਾ ਜੀ, ਇਹਨਾਂ ਦੇ ਪਿਤਾ ਨੇ ਐਸੀ ਸਰਟੀਫਿਕੇਟ ਲਾ ਕੇ ਨੌਕਰੀ ਵੀ ਕੀਤੀ, ਉਹੀ ਪੈਸਾ ਜਿਹੜਾ ਸੀ ਪਾਲਣ ਪੋਸ਼ਣ amrit mann ਦਾ ਵੀ ਹੋਇਆ। ਤਾਂ ਤੁਹਾਨੂੰ ਪਤਾ ਹੀ ਹੈ ਵੀ ਜੇ ਪਿਓ ਦੀ ਜਾਇਦਾਦ ਦਾ ਹਿੱਸੇਦਾਰ ਪੁੱਤਰ ਹੀ ਹੁੰਦਾ, ਤੇ ਇਸੇ ਕਰਕੇ ਅਸੀਂ ਉਹਦੇ ਵਿਰੋਧ ਕਰ ਰਹੇ ਹਾਂ ਜੀ ਵੀ ਪੁੱਤਰ ਹੀ ਹੁਣ ਜ਼ਿੰਮੇਵਾਰ ਹੈ।
ਕੋਈ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਉਹਦੀ?
ਹਾਂਜੀ ਬਿਲਕੁਲ ਜੀ, ਕਾਨੂੰਨੀ ਕਾਰਵਾਈ ਸਾਡਾ ਚੋਰ ਫੜੋ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਜਿਹੜਾ ਮੋਹਾਲੀ 'ਚ ਲੱਗਾ ਸੀ, ਉਹਨਾਂ ਵੱਲੋਂ ਇਹ ਕਾਨੂੰਨੀ ਕਾਰਵਾਈ ਵੀ ਇਹਨਾਂ 'ਤੇ ਕੀਤੀ ਜਾ ਰਹੀ ਹੈ, ਕਿਉਂਕਿ ਇਹ ਔਰ ਉਹਦੇ ਵਿੱਚ ਸ਼ਾਮਲ ਹੀ ਹੋਏ ਇਨਕੁਆਰੀ ਵਿੱਚ ਇਹਦਾ ਪਿਤਾ।
ਕਿੱਥੇ ਗਏ?
ਉਹ ਫੌਰਨ ਭੱਜ ਗਿਆ ਜੀ। ਤੋ ਇਸ ਕਰਕੇ ਮਤਲਬ ਅਸੀਂ ਇਹ ਵਿਰੋਧ ਕਰਨੇ ਆ ਵੀ ਇਹ amrit mann ਇੱਥੇ ਨਾ ਆਵੇ। ਤੋ ਡੀਸੀ ਸਾਹਿਬ ਅੱਗੇ ਬਾਰ-ਬਾਰ ਫਿਰ ਬੇਨਤੀ ਕਰਨੇ ਆ ਵੀ ਇਹ ਹੁਣ ਨਾ ਹੀ ਆਵੇ ਤਾਂ ਚੰਗੀ ਗੱਲ ਹੈ, ਨਹੀਂ ਤਾਂ 2 ਅਪ੍ਰੈਲ ਵਾਲਾ ਤੁਹਾਨੂੰ ਪਤਾ ਹੀ ਹੈ ਮਾਹੌਲ ਕਿਸ ਤਰ੍ਹਾਂ ਦਾ ਹੋਇਆ ਸੀ।
ਜੋ ਸਾਡੇ ਹੱਕਾਂ 'ਤੇ ਡਾਕਾ ਜਿਹੜਾ ਵੱਜਾ, ਜੋ amrit mann ਜੋ ਸਿੰਗਰ ਹੈ, ਜਿਸ ਦੇ ਪਿਤਾ ਨੇ ਫਰਜ਼ੀ ਐਸਸੀ ਸਰਟੀਫਿਕੇਟ ਬਣਵਾ ਕੇ ਨੌਕਰੀ ਦਿੱਤੀ ਤੇ ਉਸੇ ਪੈਸਿਆਂ ਦੇ ਨਾਲ ਇਸ ਦੀ ਪਾਲਣ ਪੋਸ਼ਣਾ ਹੋਈ ਹੈ amrit mann ਦੀ, ਤੇ ਉਹ ਪੈਸਾ ਸਾਡੇ ਸਮਾਜ ਦਾ ਸੀ। ਤੇ ਸਾਡੀ ਮੰਗ ਪ੍ਰਸ਼ਾਸਨ ਤੋਂ ਇਹ ਹੈ ਵੀ ਜਿਹੜਾ amrit mann ਹੈ ਫਿਰੋਜ਼ਪੁਰ ਦੇ ਵਿੱਚ ਬਸੰਤ ਮੇਲੇ ਵਿੱਚ ਪਹੁੰਚ ਰਿਹਾ ਤੇ ਇਸ ਨੂੰ ਇੱਥੇ ਨਾ ਬੁਲਾਇਆ ਜਾਵੇ। ਜੇ amrit mann ਜਿਹੜਾ ਸਿੰਗਰ ਹੈ ਜੇ ਇੱਥੇ ਫਿਰੋਜ਼ਪੁਰ ਦੇ ਵਿੱਚ ਪਹੁੰਚਦਾ ਤੇ ਅਸੀਂ ਪ੍ਰਸ਼ਾਸਨ ਨੂੰ ਕੱਲ੍ਹ ਵੀ ਬੇਨਤੀ ਕੀਤੀ ਹੈ, ਡੀਸੀ ਸਾਹਿਬ ਨੂੰ, ਦਈਆ ਸਾਹਿਬ ਨੂੰ ਵੀ, ਤੇ ਅਸੀਂ ਇਹੀ ਬੇਨਤੀ ਕੀਤੀ ਪ੍ਰਸ਼ਾਸਨ ਨੂੰ, ਜੇ ਇਹ ਇੱਥੇ ਆਏਗਾ ਤੇ ਹੋ ਸਕਦਾ ਫਿਰੋਜ਼ਪੁਰ ਦਾ ਮਾਹੌਲ ਖਰਾਬ ਹੋਵੇ, ਕਿਉਂਕਿ ਸਾਨੂੰ ਸੜਕਾਂ ਘੇਰਨੀਆਂ ਪੈਣ, ਰੋਡ ਘੇਰਨੇ ਪੈਣ, ਵੀ ਸਾਨੂੰ ਇਹਨੂੰ ਅੰਦਰ ਨਾ ਹੀ ਜਾਣ ਦਿੱਤਾ ਜਾਵੇ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਆਪਣਾ ਸ਼ਹਿਰ ਹੈ, ਸਾਡਾ ਆਪਣੇ ਲੋਕ ਨੇ, ਵੀ ਅਸੀਂ ਖੁਸ਼ੀਆਂ ਵਿੱਚ ਆਪਣੀ ਖੁਸ਼ੀਆਂ ਨੂੰ ਵੀ ਇਸ ਦੇ ਵਿੱਚ ਖਰਾਬ ਕਰੀਏ, ਕਿਉਂਕਿ ਸਾਡੀ ਵੀ ਖੁਸ਼ੀਆਂ ਬਸੰਤ ਨਾਲ ਜੁੜੀਆਂ ਹੋਈਆਂ। ਪਰ ਜੇ ਫਿਰ ਵੀ ਇਹ ਆਂਦਾ amrit mann, ਫਿਰ ਇਹਦਾ ਖੁੱਲ੍ਹ ਕੇ ਵਿਰੋਧ ਹੋਊਗਾ, ਜਿਹਦਾ ਜ਼ਿੰਮੇਵਾਰ ਸਾਰਾ ਪ੍ਰਸ਼ਾਸਨ ਹੋਊਗਾ, ਫਿਰੋਜ਼ਪੁਰ ਪ੍ਰਸ਼ਾਸਨ ਹੋਊਗਾ ਜੀ।